ਸਾਬਲ ਇਸ ਸਰਕਾਰ ਦੇ ਵਿੱਚ ਕ੍ਰਾਈਮ ਰੇਸ਼ਿਓ ਘਟਿਆ ਹੋਇਆ ਹੈ ਭਾਵੇਂ ਕੈਂਸਰ ਫੜਿਆ ਨਸ਼ਾ ਤਸਕਰ ਫੜਿਆ ਲਗਾਤਾਰ ਕਾਰਵਾਈ ਹੋ ਰਹੀ ਹੈ। ਬਈ ਪਹਿਲੀ ਗੱਲ ਤੇ ਇਹ ਹੈ ਕਿ ਅੱਜ ਉਹ ਇਹ ਤੇ ਗੱਲ ਉਹਨੂੰ ਨਜ਼ਰ ਨਹੀਂ ਆਉਂਦੀ ਬਈ ਚੌਂਕ ਚਰਾਹੇ 'ਚ ਜਾ ਕੇ ਦੇਖ ਲਓ ਲੁੱਟਖੋਹਾਂ ਹੋ ਰਹੀਆਂ ਕਿ ਨਹੀਂ ਹੋ ਰਹੀਆਂ ਤੁਸੀਂ ਕਿੰਨੇ ਕੇਸ ਰੋ ਰਜਿਸਟਰਡ ਕਰ ਰਹੇ ਹੋ ਕਿੰਨੇ ਜਿਹੜੇ ਕੇਸ ਤੁਸੀਂ ਰਿਪੋਰਟਿੰਗ ਕਰ ਰਹੇ ਹੋ ਤੁਸੀਂ ਬਜ਼ਾਰਾਂ 'ਚ ਮੱਲਿਆ 'ਚ ਤੁਹਾਨੂੰ ਸਾਰੇ মিডিਆ ਨੂੰ ਇਸ ਗੱਲ ਦੀ ਜਾਣਕਾਰੀ ਮਿਲਦੀ ਹੈ ਕਿ ਕਿੰਨਾ ਨਸ਼ਾ ਵਧ ਗਿਆ ਹੈ ਕਿੰਨੇ ਲੋਕ ਮਾਰੇ ਜਾ ਰਹੇ ਹੈ ਮੈਂ ਸਮਝਿਨਾ ਭਗਵੰਤ ਮਾਨ ਅੱਜ ਵੀ ਮੰਨਣ ਲਈ ਤਿਆਰ ਨਹੀਂ ਹੈ ਕਿ ਪੰਜਾਬ ਦੇ ਵਿੱਚ ਲਾਂ ਨਾੜ ਦੀ ਪ੍ਰੋਬਲਮ ਹੈ ਪੰਜਾਬ ਦੇ ਵਿੱਚ ਨਸ਼ਿਆਂ ਦੀ ਸਮੱਸਿਆ ਹੈ ਔਰ ਇਸੇ ਲਈ ਗੂੰਗੀ ਤੇ ਬੋਲੀ ਸਰਕਾਰ ਨੂੰ ਅਸੀਂ ਜਗਾਨ ਆਏ ਆ। ਭਈ ਅੱਜ ਪੰਜਾਬ ਪ੍ਰਦੇਸ਼ ਕਾਂਗਰਸ ਕਮੇਟੀ ਵੱਲੋਂ ਪੂਰੇ ਪੰਜਾਬ ਦੇ ਵਿੱਚ ਸਾਰੇ ਡਿਪਟੀ ਕਮਿਸ਼ਨਰਾਂ ਦੇ ਤੇ ਡੀਐਸ ਡੀਐਸਪੀ ਦੇ ਦਫ਼ਤਰ ਦੇ ਬਾਹਰ ਧਰਨੇ ਲਾਏ ਜਾ ਰਹੇ ਆ। ਅੱਜ ਸਾਡੇ ਪੂਰੇ ਪੰਜਾਬ ਦੇ ਵਿੱਚ ਜਿੰਨੇ ਵੀ ਦਫ਼ਤਰ ਐ ਜਿੰਨੇ ਵੀ ਜ਼ਿਲ੍ਹੇ ਐ ਜਿੰਨੇ ਵੀ ਸਬਡਿਵੀਜ਼ਨ ਐ ਸਾਰੀਆਂ ਸਬਡਿਵੀਜ਼ਨਾਂ 'ਚ ਧਰੇ ਲਗਾਏ ਜਾ ਰਹੇ ਐ ਅੱਜ ਅਸੀਂ ਲਾਂਡ ਆਰਡਰ ਦਾ ਜਿਹੜਾ ਜਨਾਜਾ ਨਿਕਲਿਆ ਪਿਆ ਐ ਪੰਜਾਬ ਅੱਜ ਬੁਰੀ ਸਥਿਤੀ ਦੇ ਵਿੱਚ ਐ ਪੰਜਾਬ ਅੱਜ ਹਨੇਰੇ 'ਚ ਡੁੱਬਿਆ ਪਿਆ ਐ ਔਰ ਭਗਵੰਤ ਮਾਨ ਜਿਹੜਾ ਐ ਉਹ ਬੰਸਰੀ ਵਜਾਉਂਦਾ ਫਿਰਦਾ ਐ ਲੇਕਿਨ ਉਹਨੂੰ ਸਮਝ ਨਹੀਂ ਲੱਗਦੀ ਕਿ ਲੁੱਟਾਂ ਖਵਾ ਹੋ ਰਹੀਆਂ ਐ ਡਾਕੇ ਹੋ ਰਹੇ ਐ ਨਸ਼ੇ ਨਾ ਲੋਕ ਮਾਰੇ ਜਾ ਰਿਹਾ ਹੈ ਅੱਜ ਪੰਜਾਬ ਤਰਾਸਤੀ ਦੇ ਗੇਟ ਦੇ ਉੱਪਰ ਹੈ ਔਰ ਭਗਵੰਤ ਮਾਨ ਦਿੱਲੀ ਔਰ ਪੰਜਾਬ ਤੋਂ ਬਾਹਰ ਦੇ ਚੱਕਰਾਂ ਦੇ ਵਿੱਚ ਪਿਆ ਹੋਇਆ ਹੈ ਔਰ ਦੇਸ਼ ਦੇ ਅੰਦਰ ਜਿਸ ਤਰੀਕੇ ਦਾ ਮਾਹੌਲ ਪੰਜਾਬ 'ਚ ਹੈ ਸ਼ਾਇਦ ਪੂਰੇ ਦੇਸ਼ ਦੇ ਵਿੱਚ ਵੀ ਨਹੀਂ ਹੈ ਅੱਜ ਪੰਜਾਬ ਦੇ ਲਾਨ ਅੜ ਦਾ ਜਨਾਜ਼ਾ ਨਿਕਲਿਆ ਹੋਇਆ ਹੈ ਇਸ ਲਈ ਹਲਕਾ ਵੈਸਟ ਦੇ ਸਾਡੇ ਸਾਰੇ ਸਾਥੀ ਸਾਡੇ ਸਾਰੇ ਲੋਕ ਅੱਜ ਇੱਥੇ ਆ ਕੇ ਐਸసీపీ ਵੈਸਟ ਦੇ ਬਾਹਰ ਅਸੀਂ ਧਰਨਾ ਲਗਾਇਆ ਹੈ ਤਾਂ ਕਿ ਇਹ ਗੂੰਗੀ ਤੇ ਬੋਲੀ ਸਰਕਾਰ ਤੇ ਕੰਨ ਖੋਲ ਚੱਕਣ ਅੱਜ ਜਿਸ ਤਰੀਕੇ ਨਾਲ ਡਰਗ ਦੇ ਨਾਲ ਲੋਕ ਮਾਰੇ ਜਾ ਰਿਹਾ ਹੈ ਔਰ ਪੁਲਿਸ ਪ੍ਰਸ਼ਾਸਨ ਦੀ ਮਿਲੀ ਭੁਗਤ ਦੇ ਨਾਲ ਅੱਜ ਨਸ਼ੇ ਵਿਕ ਰਹੇ ਹੈ ਗਲੀਆਂ ਚ ਮਲਿਆਂ ਚ ਬਾਜ਼ਾਰਾਂ ਚ ਅੱਜ ਮਾਵਾਂ ਤਰਾਸ-ਤਰਾਸ ਕਰ ਰਹੀਆਂ ਹੈ ਅੱਜ ਲੁੱਟਾਂ ਖੋਹਾਂ ਹੋ ਰਹੀਆਂ ਹੈ ਅੱਜ ਬਹੁਤ ਸਾਰੇ ਜਿਹੜੇ ਸਾਡੇ ਨੌਜਵਾਨ ਹੈ ਉਹ ਨਸ਼ੇ ਨਾਲ ਮਾਰੇ ਜਾ ਰਹੇ ਹੈ ਉਹਨਾਂ ਦੀਆਂ ਲਾਛਾਂ ਢੋਈਆਂ ਜਾ ਰਹੀਆਂ ਹਨ ਉਹਨਾਂ ਦੀਆਂ ਲਾਚਾਂ ਕੰਧਿਆਂ ਦੇ ਚੁੱਕਿਆ ਜਾ ਰਹੀਆਂ ਹੈ ਅੱਜ ਪੰਜਾਬ ਤਰਸਦੀ ਦੇ ਵਿੱਚ ਹੈ ਇਹਨੂੰ ਅਸੀਂ ਨਹੀਂ ਦੇਖ ਸਕਦੇ ਇਸ ਲਈ ਪੂਰੇ ਪੰਜਾਬ ਦੇ ਵਿੱਚ ਅਸੀਂ ਅੱਜ ਧਰਨੇ ਪੂਰੇ ਪੂਰੇ ਡਿਵੀਜ਼ਨਾਂ ਦੇ ਏਸੀਪੀ ਦੇ ਦਫ਼ਤਰਾਂ ਦੇ ਬਾਹਰ ਲਗਾਏ ਸਕਦੇ ਆ ਮੁੱਖ ਮੰਤਰੀ ਤੋਂ ਕੀ ਕੋਈ ਸਟੈਂਡ ਹੈ ਕੀ ਹੋ ਸਕਦਾ ਜੀ ਭਾਈ ਗੱਲ ਇਹ ਹੈ ਕਿ ਜਦੋਂ ਸੁਪਰੀਮ ਕੋਰਟ ਨੇ ਉਹਨੂੰ ਲੁੰਡਾ ਹਾਥੀ ਬਣਾ ਕੇ ਭੇਜ ਦਿੱਤਾ ਹੀ ਉਹਨੂੰ ਕਹਿਤਾ ਕਿ ਤੇਰੇ ਕੋਲ ਕੋਈ ਪਾਵਰ ਨਹੀਂ ਹੈ ਤੂੰ ਕੋਈ ਦਸਕਤ ਫਾਈਲ ਤੇ ਨਹੀਂ ਕਰ ਸਕਦਾ ਉਹਨੂੰ ਇਹ ਵੀ ਗੱਲ ਕਹਿਤੀ ਕਿ ਭਈ ਤੂੰ ਕੋਈ ਦਫਤਰ ਵੀ ਨਹੀਂ ਜਾ ਸਕਦਾ ਤੇ ਉਹ ਹੁਣ ਕਿਉਂਕਿ ਇਲੈਕਸ਼ਨਾਂ ਨੂੰ ਵੀ 6 ਮਹੀਨੇ ਬਾਕੀ ਰਹਿ ਗਏ ਐ ਤੇ ਉਸ ਗੱਲ ਦਾ ਫਾਇਦਾ ਠਾਣ ਵਾਸਤੇ ਉਸ ਪੋਲੀਟੀਕਲ ਸਟੰਟ ਇਸ ਤੋਂ ਇਲਾਵਾ ਹੋਰ ਕੁਝ ਨਹੀਂ ਉਹ ਕਹਿ ਰਿਹਾ ਜੀ ਜੇ ਪਰਬਲੀ ਦੇ ਵਿੱਚ ਇਲੈਕਸ਼ਨ ਕਰਾਉਣ ਨੂੰ ਕਹਿ ਰਹੇ ਔਰ ਲੇਕਨ ਕੇਜਰੀਵਾਲ ਕਹਿ ਰਹੀ ਜਨਰੇ ਵਿੱਚ ਹੈਗਾ ਤੇ ਨਵੰਬਰ ਦੇ ਵਿੱਚ ਇਲੈਕਸ਼ਨ ਕਰਾਉਣ ਬਈ ਇਹ ਸਿਫਾ ਦੇ ਦੇਵੇ ਨਾ ਇਹ ਖਾਲੀ ਕਰੇਗਾ ਤੇ ਇਲੈਕਸ਼ਨ ਹੋਣਗੇ ਨਾ ਤੇ ਕੇਜਰੀਵਾਲ ਨੂੰ ਚਾਹੀਦਾ ਕਿ ਫੋਰੀ ਤੌਰ ਤੇ ਇਹ ਸਿਫਾ ਦੇਵੇ ਔਰ ਸੀਟਾਂ ਖਾਲੀ ਕਰੇ ਤਾਂ ਕਿ ਇਲੈਕਸ਼ਨ ਕਮਿਸ਼ਨ ਆਪਣਾ ਕੰਮ ਕਰੇ ਮੈਂ ਇਮਾਨਦਾਰ ਮੁੱਖ ਮੰਤਰੀ ਉਹਨਾਂ ਨੇ ਕਿਹਾ ਵਾ ਕਿ ਇਮਾਨਦਾਰ ਮੁੱਖ ਮੰਤਰੀ ਮੈਂ ਤੁਹਾਨੂੰ ਕਿਹਾ ਜ਼ਿਲ੍ਹਾ ਕਟਣ ਡਿਆ ਜ਼ਿਲ੍ਹਾ ਚ ਪੇਸ਼ ਹੋਣ ਡਿਆ ਕੋਟਾ ਚ ਪੇਸ਼ ਹੋਣ ਡਿਆ ਕਿ ਕਾਦਾ ਕਾਦਾ ਇਹ ਮੁੱਖ ਮੰਤਰੀ ਜਿਹੜਾ ਇਹ ਇਮਾਨਦਾਰ ਹੈ ਮੈਂ ਸਮੇਂ ਨ ਬਈ ਮਨ ਅਗਰ ਕੋਈ ਮੁੱਖ ਮੰਤਰੀ ਹੈ ਜੋ ਇੱਕ ਵਾਰੀ ਫੇਰ ਆਪਾਂ ਮੁੱਖ ਮੰਤਰੀ ਬਣ ਕੇ ਵਿਖਾਵਾਂਗੇ ਜਿਹੜੀ ਸਰਕਾਰ ਸਾਡੇ ਤੇ ਝੂਠੇ ਪਰਚੇ ਕਰ ਰਹੀ ਹੈ ਇਹ ਕਰ ਮੈਂ ਤੈਨੂੰ ਮੈਂ ਤੈਨੂੰ ਮੈਂ ਤੈਨੂੰ ਗੱਲ ਕੀ ਕਹੀ ਹੈ ਬਈ ਮੈਂ ਤੁਹਾਨੂੰ ਕਿਹਾ ਕਿ ਸਿਆਸੀ ਨਾਟਕਬਾਜ਼ੀ ਹੈ ਸਿਆਸੀ ਡਰਾਮਾ ਹੈ ਔਰ ਝੂਠ ਦਾ ਪਲੰਦਾ ਇਸ ਤੋਂ ਇਲਾਵਾ ਹੋਰ ਕੁਝ ਨਹੀਂ ਧੰਨਵਾਦ ਜੀ ਦਾ ਬਿਆਨ ਹੈ ਰਾਹੁਲ ਗਾਂਧੀ ਨੂੰ ਲੈ ਕੇ ਬਣਾ ਰਿਹਾ ਹੈ ਬਈ ਮੈਨੂੰ ਲੱਗਦਾ ਹੈ ਕਿ ਬਿੱਟੂ ਨੂੰ ਮੈਂਟਲ ਪ੍ਰੋਬਲਮ ਜਿਹੜੀ ਹੈ ਉਹ ਜ਼ਿਆਦਾ ਹੋ ਚੁੱਕੀ ਹੈ ਬਈ ਪਹਿਲੀ ਗੱਲ ਇਹ ਹੈ ਮੈਂ ਬਿੱਟੂ ਨੂੰ ਇਹ ਪੁੱਛਣਾ ਚਾਹੁੰਦਾ ਹੈ ਕਿ ਉਹ ਉਹ ਸਰਦਾਰ ਬੀਨ ਸਿੰਘ ਦੇ ਵਿਚਾਰਾਂ ਨਾਲ ਸਹਿਮਤ ਹੈ ਕਿ ਨਹੀਂ ਸਹਿਮਤ ਸਰਦਾਰ ਬੀਨ ਸਿੰਘ ਦੇ ਖਿਆਲਾਂ ਨਾਲ ਸਹਿਮਤ ਹੈ ਕਿ ਨਹੀਂ ਸਹਿਮਤ ਮੈਂ ਸਮਝਦਾ ਹੈ ਕਿ ਜੋ ਬਿੱਟੂ ਕਰ ਰਿਹਾ ਹੈ ਇਹ ਚਿਮਚਾਗਰੀ ਦੀ ਹੱਦ ਹੈ ਇਹ ਚਿਮਚਾਗਰੀ ਤੋਂ ਇਲਾਵਾ ਹੋਰ ਕੁਝ ਨਹੀਂ ਹੈ ਉਹ ਕਹਿ ਰਹੇ ਜੇ ਉਹਦਾ ਮਿਲਨ ਕਰਕੇ ਬਾਕੀ ਜਿਹੜੀ ਵਾਟੀਆਂ ਦੇ ਲੋਕ ਉਹ ਬਗਵਾ ਗਏ ਨੇ ਮੈਂ ਤੁਹਾਨੂੰ ਇਹ ਗੱਲ ਕੀ ਕਹੀ ਹੈ ਕਿ ਬਖਸਾਇਆ ਤੇ ਉਹ ਆਪ ਫਿਰਦਾ ਹੈ ਅਗਰ ਉਹ ਬਿੱਟੂ ਦੇ ਵਿੱਚ ਇਸ ਗੱਲ ਵਾਸਤੇ ਜੁਰਤ ਸੀ ਤੈਨੂੰ ਲੁਧਿਆਣਾ ਜਿੱਤ ਕੇ ਦਿਖਾਉਂਦਾ ਨਾ ਹਾਰਿਆ ਹੋਇਆ ਖਿਡਾਰੀ ਅੱਜ ਉਹ ਉਹਨਾਂ ਦੇ ਟੁਕੜਿਆਂ ਦੇ ਉੱਪਰ ਪੜਿਆ ਹੋਇਆ ਬੰਦਾ ਅੱਜ ਉਹ ਇਹ ਗੱਲਾਂ ਕਰਦਾ ਉਹਨੂੰ ਇਹ ਗੱਲਾਂ ਸ਼ੁਭਾ ਨਹੀਂ ਦਿੰਦੀਆਂ ਇਸ ਤਰ੍ਹਾਂ ਦੀ ਕੀ ਗੱਲ ਕਿ ਇੰਨਾ ਪਹਿਲਾਂ ساری ਉਮਰ ਕਾਂਗਰਸ ਸਿੱਦੇ ਦੇ ਕਾਂਗਰਸ ਦੇ ਖਿਲਾਫ ਜਾ ਰਿਹਾ ਮੈਂ ਤੁਹਾਨੂੰ ਇਹ ਗੱਲ ਕਹੀ ਹੈ ਕਿ ਸਿਰਫ ਭਾਪੀ ਨੇ ਉਹਨਾਂ ਨੂੰ ਥੈਟ ਕਰ ਦਿੱਤਾ ਬਿੱਟੂ ਨੂੰ ਉਹਨੂੰ ਕਹਤ ਹੈ ਕਿ ਜਦ ਤੱਕ ਤੇਰੀ ਆਵਾਜ਼ ਰਾਹੁਲ ਕਾਂਜੀ ਦੇ ਖਿਲਾਫ ਚੱਲੇਗੀ ਤੇਰੀ ਕੁਰਸੀ ਰਹੇਗੀ ਜੇ ਤੇਰੀ ਆਵਾਜ਼ ਝੁਕੇਗੀ ਤੇ ਕੁਰਸੀ ਥਲਿਓ ਜਾਏਗੀ